ਜਾਂਦਾ। ਵੇਖ ਡਾਕੀਆ ਚਾਅ ਚੜ੍ਹ ਜਾਂਦਾ, ਆਉਂਦਾ ਸੀ ਜਦ ਲੈ ਕੇ ਚਿੱਠੀ। ਵੇਖ ਡਾਕੀਆ ਚਾਅ ਚੜ੍ਹ ਜਾਂਦਾ, ਆਉਂਦਾ ਸੀ ਜਦ ਲੈ ਕੇ ਚਿੱਠੀ। ਮੋਹ ਦੇ ਤੰਦਾਂ ਨਾਲ ਪਰੋਈ, ਮੋਹ ਦੇ ਤੰਦਾਂ ਨਾਲ ਪਰੋਈ, ਦਿਲ ਦਾ ਹਾਲ ਸੁਣਾਉਂਦੀ ਚਿੱਠੀ। ਦੂਰ ਦੁਰਾਡੇ ਵਿਆਹੀ ਧੀ ਦਾ, ਦੂਰ ਦੁਰਾਡੇ ਵਿਆਹੀ ਧੀ ਦਾ, ਸੁੱਖ ਸੁਨੇਹਾ ਲਿਆਉਂਦੀ ਚਿੱਠੀ। ਪੁੱਤ ਪਰਦੇਸੀ ਕਮਾਣ ਗਏ ਨੂੰ, ਪੁੱਤ ਪਰਦੇਸੀ ਕਮਾਣ ਗਏ ਨੂੰ, ਮਾਂ ਦੇ ਨਾਲ ਮਿਲਾਉਂਦੀ ਚਿੱਠੀ। ਸਰਹੱਦਾਂ ਤੇ ਫੌਜੀ ਵੀਰੇ, ਸਰਹੱਦਾਂ ਤੇ ਫੌਜੀ ਵੀਰੇ, ਨਿੱਤ ਉਡੀਕਣ ਘਰ ਤੋਂ ਚਿੱਠੀ। ਸੱਜ ਵਿਆਹੀ ਨਾਰ ਉਡੀਕੇ, ਸੱਜ ਵਿਆਹੀ ਨਾਰ ਉਡੀਕੇ, ਕਦੋਂ ਮਾਹੀ ਦੀ ਆਵੇ ਚਿੱਠੀ। ਉਡੀਕ ਸੀ ਰਹਿੰਦੀ ਸੱਜਣਾਂ ਨੂੰ, ਉਡੀਕ ਸੀ ਰਹਿੰਦੀ ਸੱਜਣਾਂ ਨੂੰ, ਕਦ ਸੱਜਣਾਂ ਦੀ ਆਵੇ ਚਿੱਠੀ। ਨਿੱਘੀ ਪਿਆਰੀ ਯਾਦ ਪੁਰਾਣੀ, ਨਿੱਘੀ ਪਿਆਰੀ ਯਾਦ ਪੁਰਾਣੀ, ਸੁਰਿੰਦਰ ਵੀ ਸੰਭਾਲੀ ਚਿੱਠੀ, ਸੁਰਵਿੰਦਰ ਵੀ ਸੰਭਾਲੀ ਚਿੱਠੀ। ਸੋ।